ਸੂਬੇ ਭਰ ਦੇ ਵਿੱਚ ਸਕੂਲੀ ਅਧਿਆਪਕ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਨੇ, ਲਗਾਤਾਰ ਰੋਸ ਪ੍ਰਦਰਸ਼ਨ ਕਰਦੇ ਨੇ ਤੇ ਸਰਕਾਰਾਂ ਦੇ ਖਿਲਾਫ ਗੁੱਸਾ ਜ਼ਾਹਿਰ ਕਰਦੇ ਨੇ। ਪਰ ਹੁਣ ਗੁਰਦਾਸਪੁਰ ਦੇ ਵਿੱਚ ਸਕੂਲ ਅਧਿਆਪਕਾਂ ਤੋਂ ਬਾਅਦ ਕਾਲਜਾਂ ਦੇ ਪ੍ਰੋਫੈਸਰ ਵੀ ਸੜਕਾਂ ਤੇ ਨੇ, ਆਪਣੀਆਂ ਮੰਗਾਂ ਲੈ ਕੇ ਆਏ ਨੇ। ਦੱਸ ਦਈਏ, ਪੰਜਾਬ ਤੇ ਚੰਡੀਗੜ੍ਹ ਕਾਲਜ ਟੀਚਰ ਯੂਨੀਅਨ ਦੇ ਸੱਦੇ ਤੇ ਜ਼ਿਲ੍ਹਾ ਪੱਧਰ ਤੇ ਕੈਂਡਲ ਮਾਰਚ ਕੀਤਾ ਗਿਆ। ਗੁਰਦਾਸਪੁਰ ਦੇ ਵਿਖੇ ਬੇਰਿੰਗ ਯੂਨੀਅਨ ਕ੍ਰਿਸ਼ਨ ਕਾਲਜ ਦੇ ਅਧਿਆਪਕਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕੈਂਡਲ ਮਾਰਚ ਕੱਢਿਆ। ਦੱਸ ਦਈਏ, ਕੈਂਡਲ ਮਾਰਚ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਤੋਂ ਸ਼ੁਰੂ ਹੋਇਆ ਤੇ ਗਾਂਧੀ ਚੌਂਕ ਵਿਖੇ ਸਮਾਪਤ ਹੋਇਆ। ਇਸ ਦਾ ਮੁੱਖ ਉਦੇਸ਼ ਸੁੱਤੀ ਸਰਕਾਰ ਨੂੰ ਜਗਾਉਣਾ ਤੇ ਆਪਣੀਆਂ ਮੰਗਾਂ ਤੋਂ ਜਾਣੂ ਕਰਵਾਉਣਾ ਸੀ। ਇਸ ਮੌਕੇ ਰੋਸ ਜ਼ਾਹਿਰ ਕਰ ਰਹੇ ਅਧਿਆਪਕਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੀਆਂ ਸਿੱਖਿਆ ਸੰਬੰਧੀ ਨੀਤੀਆਂ ਅਧਿਆਪਕ ਵਿਰੋਧੀ ਤੇ ਜਨਤਕ ਵਿਰੋਧੀ ਨੇ, ਜਿਸ ਵਿੱਚ ਸਿੱਖਿਆ ਦਾ ਵਪਾਰੀਕਰਨ ਕੀਤਾ ਜਾ ਰਿਹਾ ਹੈ। ਗੌਰਤਲਬ ਹੈ ਕਿ ਸਾਰੇ ਅਧਿਆਪਕਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ, ਜੇਕਰ ਉਹਨਾਂ ਦੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਸੰਘਰਸ਼ ਹੋਰ ਤਿੱਖਾ ਹੋਏਗਾ।
ਸਰ, ਅਸਲ 'ਚ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਵੱਖ-ਵੱਖ, ਖਾਸ ਤੌਰ ਤੇ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਹੈ ਪੰਜਾਬ ਦੇ ਵਿੱਚ, ਇਹ ਨਿਕੰਮੀ ਪ੍ਰੂਵ ਹੋ ਰਹੀ ਹੈ ਸਾਡੇ ਲਈ। ਸਾਡੇ ਲਈ ਦਾ ਭਾਵ ਇੱਥੋਂ ਹੈ ਕਿ ਗ੍ਰਾਂਟ ਇਨ ਏਡ ਕਾਲਜ ਜਿਹੜੇ 150 ਤੋਂ ਵੱਧ ਨੇ ਪੰਜਾਬ ਦੇ ਵਿੱਚ, ਇਹਨਾਂ ਦੀਆਂ ਪੈਂਡਿੰਗ ਪਈ ਡਿਮਾਂਡਸ ਨੇ, ਜਿਨ੍ਹਾਂ ਚੋਂ ਸਭ ਤੋਂ ਮੋਸਟ ਇੰਪੋਰਟੈਂਟ ਡਿਮਾਂਡ ਹੈ ਕਿ ਸੱਤਵਾਂ ਪੇ ਕਮਿਸ਼ਨ, ਜਿਹੜਾ ਕਿ UGC ਨੇ, ਸੈਂਟਰਲ ਗਵਰਨਮੈਂਟ ਨੇ ਲਾਗੂ ਕਰਤਾ ਹੋਇਆ ਹੈ, ਪਰ ਪੰਜਾਬ, ਹਿਮਾਚਲ ਤੇ ਚੰਡੀਗੜ੍ਹ ਸਿਰਫ ਤਿੰਨ ਯੂਟੀ ਮਿਲਾ ਕੇ ਰਹਿੰਦੇ ਨੇ, ਪਰ ਪੰਜਾਬ ਗਵਰਨਮੈਂਟ ਨੇ ਲਾਗੂ ਨਹੀਂ ਕੀਤਾ। ਪਹਿਲਾਂ ਕੀ ਹੁੰਦਾ ਸੀ, ਪੰਜਾਬ ਗਵਰਨਮੈਂਟ ਪਹਿਲਾਂ ਲਾਗੂ ਕਰਦੇ ਸਨ, ਹਰਿਆਣਾ, ਹਿਮਾਚਲ ਸਾਨੂੰ ਦੇਖ ਕੇ ਲਾਗੂ ਕਰਦੇ ਸਨ, ਪਰ ਪਹਿਲੀ ਵਾਰੀ ਇਤਿਹਾਸ ਹੈ ਕਿ ਪੰਜਾਬ ਗਵਰਨਮੈਂਟ ਨੇ ਵਧੇ ਹੋਏ ਸਕੇਲ ਲਾਗੂ ਨਹੀਂ ਕੀਤੇ। ਨੰਬਰ 2, ਇੱਕ ਸਰਵਿਸ ਸਿਕਿਉਰਿਟੀ ਐਕਟ ਹੁੰਦਾ ਹੈ ਕਿ ਜਿਹੜਾ ਬੰਦਾ ਪੱਕਾ ਹੋ ਗਿਆ ਹੈ, ਜਿਹੜਾ ਪ੍ਰੋਫੈਸਰ ਪੱਕਾ ਹੋ ਗਿਆ ਹੈ, ਉਹਨਾਂ ਨੂੰ ਸਿਕਿਉਰਿਟੀ ਹੁੰਦੀ ਹੈ ਕਿ ਧੱਕੇ ਨਾਲ ਮੈਨੇਜਮੈਂਟ ਆਪਣੇ ਸਵਾਰਥਾਂ ਲਈ ਨਿੱਜੀ ਕੱਢ ਨਹੀਂ ਸਕਦੇ। ਪਰ ਇਹਨਾਂ ਨੇ ਪਿੱਛੇ ਜਿਹੇ ਅਨਕਵਰਡ ਪੋਸਟਾਂ ਤੇ ਉਹ ਐਕਟ ਵਾਪਸ ਲੈ ਲਿਆ, ਜਿਹੜੀਆਂ ਪ੍ਰਾਈਵੇਟ ਮੈਨੇਜਮੈਂਟ ਹੈ ਉਹਨਾਂ ਦੇ ਧੱਕੇ ਚੜ੍ਹ ਕੇ। ਅਸੀਂ ਉਹਦੀ ਵੀ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਬਹਾਲ ਹੋਏ। ਨੰਬਰ 3, 1925 ਪੋਸਟਾਂ ਹਾਈ ਕੋਰਟ ਨੇ ਕਿਹਾ ਸੀ ਕਿ ਪਰਮਾਨੈਂਟ ਤੁਸੀਂ ਕਰੋ ਜਿਹੜੀ ਉਹਨਾਂ ਦੀ ਰਿਕਰੂਟਮੈਂਟ ਹੈ, ਲੇਕਿਨ ਪੰਜਾਬ ਗਵਰਨਮੈਂਟ ਨੇ ਉਹ ਠੇਕੇ ਤੇ ਕਰਨੀ ਸ਼ੁਰੂ ਕਰਤੀ ਔਰ ਠੇਕੇ ਤੇ ਵੀ ਜਿਹੜੀਆਂ ਕੀਤੀਆਂ ਪੂਰੀਆਂ ਨਹੀਂ ਕੀਤੀਆਂ। ਸਾਡੀ ਮੰਗ ਹੈ ਉਹਨੂੰ ਕੀਤਾ ਜਾਏ। ਉਸ ਤੋਂ ਬਾਅਦ ਆਪ ਤਾਂ ਜਿੰਨੇ ਵੀ MLA ਨੇ, ਚਾਹੇ ਜਿਹੜੀ ਮਰਜ਼ੀ ਪਾਰਟੀ ਦੇ ਹੋਣ, ABCD, 2 ਤੋਂ ਲੈ ਕੇ 5 ਤੱਕ ਪੈਨਸ਼ਨਾਂ ਲੈਂਦੇ ਆ, ਸਿਰਫ 5 ਸਾਲ ਇੱਕ ਵਾਰੀ ਰਹਿਣ ਕਰਕੇ ਇੱਕ ਪੈਨਸ਼ਨ। ਅਸੀਂ ਇਹ ਕਹਿੰਦੇ ਹਾਂ, ਜਿਹੜੇ ਪ੍ਰੋਫੈਸਰਾਂ ਨੇ ਜੀ ਜਾਨ, ਖੂਨ ਪਸੀਨਾ ਤੇ ਦਿਮਾਗ ਥਕਾ ਕੇ ਬੱਚਿਆਂ ਨੂੰ ਪੜ੍ਹਾਇਆ ਹੁੰਦਾ, ਬੱਚਿਆਂ ਨੂੰ ਚਾਹੇ ਬਿਊਰੋਕਰੇਟਸ ਵੀ ਬਣਾਇਆ ਹੁੰਦਾ, IAS, PCS, ਜੇ ਉਹਨਾਂ ਨੂੰ ਇਹ 30 ਸਾਲ ਦੀ ਨੌਕਰੀ ਤੋਂ ਬਾਅਦ, 35 ਸਾਲ ਦੀ ਨੌਕਰੀ ਤੋਂ ਬਾਅਦ ਇੱਕ ਵੀ ਪੈਨਸ਼ਨ ਨਹੀਂ ਦੇ ਸਕਦੇ ਤੇ ਇਹ ਸਰਕਾਰ ਨਿਕੰਮੀ ਹੈ, ਇਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ। ਔਰ ਇਹ ਦੋਗਲਾਪਨ ਵੀ ਹੈ, ਜਦੋਂ ਤੋਂ ਇਹਨਾਂ ਦਾ ਆਪਣਾ ਮਾਮਲਾ ਆਉਂਦਾ ਤਦ ਪੈਨਸ਼ਨ ਜਾਇਜ਼ ਹੈ, ਪਰ ਜਦੋਂ ਅਧਿਆਪਕਾਂ ਦਾ, ਪ੍ਰੋਫੈਸਰਾਂ ਦੀ ਪੈਨਸ਼ਨ ਦਾ ਮਾਮਲਾ ਆਉਂਦਾ, ਉਦੋਂ ਪੈਨਸ਼ਨ ਨਹੀਂ ਹੈ, ਉਦੋਂ ਖਜ਼ਾਨਾ ਖਾਲੀ ਹੈ, ਪਰ ਜਦੋਂ ਆਪ 40-40 ਲੱਖ ਦੀਆਂ ਗੱਡੀਆਂ ਜਿਹੜੀਆਂ ਪਿੱਛੇ ਖਰੀਦੀਆਂ ਗਈਆਂ, ਵੰਡੀਆਂ ਗਈਆਂ, ਉਹ ਖਜ਼ਾਨਾ ਕਿੱਥੋਂ ਆਇਆ? ਸਾਡੇ ਲੋਕਾਂ ਦੀ ਜੇਬਾਂ ਚੋਂ। ਸੋ ਸਾਡਾ ਮੰਨਣਾ ਪੰਜਾਬ ਸਰਕਾਰ ਹੈ ਜਿਹੜੀ ਜੋਕਾਂ ਦੀ ਸਰਕਾਰ ਬਣ ਗਈ ਹੈ, ਇਹਨੂੰ ਮੰਗਾਂ ਤੁਰੰਤ ਮੰਨਣੀਆਂ ਚਾਹੀਦੀਆਂ। ਜੇ ਨਵੇਂ ਜਿਹੜਾ ਐਜੂਕੇਸ਼ਨ ਮਿਨਿਸਟਰ ਪ੍ਰਗਟ ਸਿੰਘ ਨੂੰ ਬਣਾਇਆ, ਜੇ ਆਪਣੀ ਬੁੱਧੀ ਨਾਲ ਕੰਮ ਲਵੇ, ਇਹਦੀਆਂ ਸਟੇਟਮੈਂਟਾਂ ਜ਼ਰੂਰ ਆਈਆਂ, ਪਰ ਅਮਲੀ ਤੌਰ ਤੇ ਇਹਨੇ ਹਾਲੇ ਤੱਕ ਕੁਝ ਨਹੀਂ ਕੀਤਾ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਫਿਰ ਵੀ ਪ੍ਰਗਟ ਸਿੰਘ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਪੇ ਕਮਿਸ਼ਨ ਸੱਤਵਾਂ ਬਣਦਾ ਉਹ ਲਾਗੂ ਹੋਵੇ, ਪੈਨਸ਼ਨ ਬਹਾਲ ਹੋਏ, ਸਰਵਿਸ ਸਿਕਿਉਰਿਟੀ ਐਕਟ ਜਿਹੜਾ ਖਿੱਚਿਆ ਗਿਆ ਦੁਬਾਰਾ ਲਾਗੂ ਹੋਏ।
ਸਰਕਾਰ ਜਿਹੜੀ ਲੋਕਾਂ ਨਾਲ ਲਗਾਤਾਰ ਧੋਖਾ ਕਰ ਰਹੀ ਹੈ, ਕਾਰਨ ਤੁਹਾਨੂੰ ਮੈਂ ਦੱਸ ਦਿੰਦਾ। ਸਰਕਾਰ ਕਹਿ ਰਹੀ ਹੈ ਕਿ ਨਵੇਂ ਕਾਲਜ ਖੋਲ੍ਹ ਰਹੇ ਹਾਂ। ਸਾਡੇ ਇੱਥੇ ਲਾਗੇ ਦੋ ਕਾਲਜ ਖੋਲ੍ਹੇ ਗਏ ਨੇ ਸਰਕਾਰੀ, ਪਰ ਸ਼ਰਮ ਦੀ ਗੱਲ ਇਹ ਹੈ ਕਿ ਕਾਲਜਾਂ ਵਿੱਚ ਕੋਈ ਨਵੀਂ ਭਰਤੀ ਨਹੀਂ ਕੀਤੀ ਗਈ। ਗੁਰਦਾਸਪੁਰ ਤੋਂ ਚੁੱਕ ਕੇ ਟੀਚਰ ਜਿਹੜੇ ਨੇ ਉੱਥੇ ਲਾਏ ਗਏ ਨੇ। ਜਿਹੜੇ ਟੀਚਰ ਨੇ ਉਹ ਸੈਲਰੀ ਜਿਹੜੀ ਵਿਡਰਾਅ ਗੁਰਦਾਸਪੁਰ ਤੋਂ ਹੀ ਕਰਦੇ ਨੇ, ਉੱਥੇ ਕੋਈ ਨਵਾਂ ਸਟਾਫ ਨਹੀਂਗਾ। ਸਰਕਾਰ ਕਹਿ ਰਹੀ ਨੌਕਰੀ ਦੇਵਾਂਗੇ, ਪਰ ਉਹ ਕਿਸੇ ਨੂੰ ਨੌਕਰੀ ਨਹੀਂ ਦੇ ਰਹੀ। ਲੋਕਾਂ ਦੇ ਅੱਖਾਂ 'ਚ ਧੂਲ ਝੋਕ ਰਹੇ ਨੇ, ਸਿਰਫ ਵਾਅਦੇ ਕਰ ਰਹੇ ਨੇ। ਜਿਹੜੇ ਕਾਲਜ ਖੋਲ੍ਹੇ ਵੀ ਨੇ, ਲਾਤੋਪੁਰ ਜਾਂ ਦੂਜਾ ਕਾਹਨੂੰਵਾਨ ਦੇ ਲਾਗੇ ਕਾਲਜ ਖੋਲ੍ਹਿਆ, ਉੱਥੇ ਕੋਈ ਪਰਮਾਨੈਂਟ ਸਟਾਫ ਨਹੀਂਗਾ। ਉਹ ਜਿਹੜਾ ਸਟਾਫ ਹੈ ਗੁਰਦਾਸਪੁਰ ਤੋਂ ਸ਼ਿਫਟ ਕੀਤਾ ਗਿਆ, ਪਰ ਉੱਥੇ ਜਿਹੜੀ ਸੈਲਰੀ ਉਹ ਸਟਾਫ ਦੀ ਉਹ ਗੁਰਦਾਸਪੁਰ ਤੋਂ ਹੀ ਮਿਲ ਰਹੀ ਹੈ। ਸੋ ਸਾਨੂੰ ਸਰਕਾਰ ਤੋਂ ਜਿਹੜਾ ਕਾਫੀ ਉਮੀਦ ਸੀਗੀ, ਪਰ ਸਰਕਾਰ ਆਪਣੇ ਵਾਅਦੇ ਪੂਰੇ ਨਹੀਂ ਕਰ ਸਕੀ। ਨਾਲ ਦੀ ਨਾਲ ਇਹ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਛੇਵਾਂ ਕਮਿਸ਼ਨ ਜਦੋਂ ਲਾਗੂ ਕੀਤਾ ਜਾਏਗਾ ਪੰਜਾਬ ਸਰਕਾਰ ਦਾ, ਤੇ ਸੱਤਵਾਂ ਕਮਿਸ਼ਨ ਨਾਲ ਹੀ ਲਾਗੂ ਕਰ ਦਿੱਤਾ ਜਾਏਗਾ, ਪਰ ਸਰਕਾਰ ਨੇ ਵੀ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ। ਅਸੀਂ ਸਰਕਾਰ ਦੀ ਇਸ ਕੰਮ ਦੀ ਵੀ ਬੜੀ ਨਿੰਦਾ ਕਰਨੇ ਆ ਔਰ ਅਪੀਲ ਕਰਦੇ ਹਾਂ ਕਿ ਸਾਡੀ ਮੰਗ ਵੱਲ ਜਲਦੀ ਤੋਂ ਜਲਦੀ ਧਿਆਨ ਦੇਣ।
ਅਧਿਆਪਕਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਸੱਤਵੇਂ ਪੇ ਕਮਿਸ਼ਨ ਨੂੰ ਲਾਗੂ ਕਰਨ, ਸਰਵਿਸ ਸਿਕਿਉਰਿਟੀ ਐਕਟ ਨੂੰ ਲਾਗੂ ਕਰਨ ਤੇ 1925 ਪੋਸਟਾਂ ਨੂੰ ਤੁਰੰਤ ਪੱਕਾ ਕਰਨ, ਪੰਜਾਬ ਦੇ ਅਧਿਆਪਕਾਂ ਦੇ UGC ਤੋਂ ਅਲੱਗ ਕੀਤੇ ਸਕੇਲ ਨੂੰ ਤੁਰੰਤ ਰੱਦ ਕਰਨ ਸੰਬੰਧੀ ਮੰਗਾਂ ਜ਼ਾਹਿਰ ਕੀਤੀਆਂ ਗਈਆਂ ਨੇ। ਬਟਾਲਾ ਤੋਂ ਭੋਪਾਲ ਸਿੰਘ ਦੀ ਰਿਪੋਰਟ, MINI POCKET.